जहाँ पे दशहरे के विजयदशमी तो के शक्ति का और श्री राम और उनके विचार, एक विचारों के ऊपर जो आज सुना बड़ा ही मैं सभी से गुजारिश हूँ जरूर आगे सुनाना और जरूर इस चीज़ का विचार है उसके ऊपर बड़ा ही अध्यात्मिक डिस्कशन हुआ एनर्जी वो डिवाइन एनर्जी से वो अविकट होती है साथ ही संगीत होते हैं फिर क्या होता है तो बड़ा अच्छा लगा यहाँ पे सारी सारी दिव्य क्रांति बुझे हुए दीपक की जो लॉ है और वो 18 वर्ष के थे जिन्होंने सर्वोच्च बलिदान जीवन का दे दिया देश के नाम पर और आज के 18 वर्ष के यंगस्टर्स क्या करते हैं नई बाइक लेनी है ब्रांड की शूज लेने हैं, जैकेट लेनी है इस पर हैं, कैसा फोन चाहिए किस ब्रांड का मुझे किस कंपनी का, लगे रहते हैं कहाँ सेल्फी लेनी है अपने मित्रों के साथ कहाँ घूमने जाना है जो इस रील्स बना रहे हैं भारत का युवा की आयु में सर्वोच्च बलिदान दे दिया कितनी बड़ी बात नहीं ਭਗਤ ਸਿੰਘ ਦਾ ਜੋ ਨਾਮ ਜਕਰ ਕੋਈ ਨਹੀਂ ਬੋਲ ਸਕਦਾ 22 ਸਾਲ ਦੀ ਉਮਰ ਨਹੀਂ ਹੈ ਇਹ ਜੋ ਜੁਵਾ ਹੈ ਲੇਕਿਨ ਜਜ਼ਬਾ ਜਦ ਬੜੇ ਬੜੇ ਕੋਈ ਦਿਲ ਨੂੰ ਦਹਿਲਾਂਦਾ ਹੈ ਐਸਾ ਜਜ਼ਬਾ ਹੈ ਮੈਂ ਮੰਨ ਕਰਦੇ ਆਂ ਭਗਤ ਸਿੰਘ ਜੀ ਜਿਹੜਾ ਕਾਲੂਪੁਰ ਵਿੱਚ ਬੱਤੂ ਦੇ ਲਾਹੌਰ ਕੀ ਉਹ ਤਿੰਨੋਂ ਨੂੰ ਜਦ ਫਾਨੀ ਅੱਜ ਮੈਂ ਸਮਝਦਾ ਕਿ ਲੁਧਿਆਣਾ ਦੇ ਅੰਦਰ ਵੀਰ ਸਵਰਨ ਸਿੰਘ ਕਹਿੰਦੇ ਸੀ ਬਹੁਤ ਹੀ ਭਾਗਾ ਭਰਿਆ ਦਿਨ ਹੈ ਕ੍ਰਮ ਸ਼੍ਰੀ ਅਸ਼ੋਕ ਸ਼ਮਰਾਜ ਦੇ ਅਸ਼ੀਰਵਾਦ ਦੇ ਨਾਲ ਦਿਵੇ ਜੋਤੀ ਜਾਗਰਤੀ ਸੰਸਥਾਨ ਦੇ ਵੱਲੋਂ ਅੱਜ ਇੱਕ ਕ੍ਰਾਂਤੀ ਦੀ ਸਮਾਜ ਨੂੰ ਦਿਸ਼ਾ ਦੇਣ ਵਾਲਾ ਪ੍ਰੋਗਰਾਮ ਬਹੁਤ ਹੀ ਇਹ ਆਯੋਜਨ ਇਸ ਤਰ੍ਹਾਂ ਦੇ ਪੰਜਾਬ ਦੇ ਵਿੱਚ ਹੀ ਨਹੀਂ ਭਾਰਤ ਦੇ ਰਾਜਾ ਮੁੱਖ ਬਲਕਿ ਪੂਰੇ ਭਾਰਤ ਵਿੱਚ ਵਿਸ਼ਵ ਦੇ ਵਿੱਚ ਲੜ ਰਹੇ تھے ਜੂਝ ਰਹੇ ਤੇ ਦਰੰਦੇ ਹੈ ਤੇ ਉਸੇ ਤਰ੍ਹਾਂ ਇਹ ਪ੍ਰੋਗਰਾਮ ਇੱਕ ਸਮਾਜ ਨੂੰ ਦਿਸ਼ਾ ਦੇਣ ਹਰ ਧਰਮ ਦੇ ਲੋਕ ਅੱਜ ਆਪਾਂ ਇੱਥੇ ਦੇਖ ਰਹੇ ਆਂ ਬੰਨੇ ਦੇ ਰੂਪ ਵਿੱਚ ਉਸ ਦੇ ਉਪਾਰੀ ਸੰਖਿਆ ਦੇ ਵਿੱਚ ਕਤਰਿਤ ਹੋਏ ਨੇ ਅਤੇ ਸੰਤਾਂ ਦੀ ਐਸੀ ਜਿਹੜੀ ਦਿਸ਼ਾ ਹੁੰਦੀ ਹੈ ਉਹਨਾਂ ਦਾ ਸਿੱਖਿਆ ਜੇ ਸਮਾਜ ਦੇ ਅਸੀਂ ਸਾਰੇ ਲੋਕ ਇਸ ਚੀਜ਼ ਨੂੰ ਗ੍ਰਹਿਣ ਕਰੀਏ ਮੈਂ ਸਮਝਦਾ ਭਈ ਇਹ ਸਮਾਜ ਸਾਡਾ ਸਵਰਗ ਦਾ ਰੂਪ ਲੈ ਲਿਆ ਹੈ ਅਤੇ ਅਸੀਂ ਬਹੁਤ ਹੀ परमानंद जी महाराजगिरी जी ਦਾ ਸਾਰੀ ਸੰਸਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਬਹੁਤ ਬਰੋਗਰਾਮ ਨੂੰ ਰੱਖਣਾ ਚਾਹਣਾ ਕਿ ਕਿਹਾ ਦੇਖੋ ਤਿਵੇ ਜਾਗਰਤੀ ਸੰਸਥਾਨ ਜਿਹੜਾ ਹੈ ਬਹੁਤ ਸਾਲਾਂ ਤੋਂ ਸਮਾਜ ਦੀ ਸੇਵਾ ਦੇ ਨਾਲ ਨਾਲ ਧਰਮ ਦੀ ਸੇਵਾ ਵੀ ਕਰ ਰਿਹਾ ਔਰ ਅੱਜ ਇੱਕ ਬਹੁਤ ਅੱਛਾ ਪ੍ਰੋਗਰਾਮ ਜਿਹੜਾ ਹੈ ਨਾਲ ਉਹ انسان ਨੂੰ ਆਤਮਿਕ ਸ਼ਾਂਤੀ ਨੂੰ ਲੈ ਕੇ ਅਧਿਆਤਮ ਨੂੰ ਲੈ ਕੇ ਜਿਹੜਾ ਕੀਤਾ ਗਿਆ ਵਾ ਕ੍ਰਾਂਤੀ ਨੂੰ ਲੈ ਕੇ ਮੈਂ ਉਹਦੇ ਲਈ ਮੈਂ ਸਭ ਇਹਦਾ ਕਿ ਮੈਂ ਸਭਾਗੇਸ਼ਾਲੀ ਐ ਕਿ ਮੈਨੂੰ ਇਸ ਪ੍ਰੋਗਰਾਮ ਦਾ ਹਿੱਸਾ ਬਣਨ ਦਾ ਮੌਕਾ ਮਿਲਿਆ ਮੈਂ ਕਿਉਂਕਿ ਸੰਸਥਾਨ ਦੇ ਵੱਲੋਂ ਧਰਮ ਦੀ ਸੇਵਾ ਸਮਾਜ ਦੀ ਸੇਵਾ ਦੇ ਨਾਲ ਨਾਲ ਵਾਤਾਵਰਣ ਦੀ ਸੇਵਾ ਵੀ ਕੀਤੀ ਜਾ ਰਹੀ ਹੈ ਸੋ ਮੈਂ ਆਪਣੇ ਵੱਲੋਂ ਬ੍ਰਾਹਮਣ ਕਲਿਆਣ ਬੋਰਡ ਪੰਜਾਬ ਸਰਕਾਰ ਵੱਲੋਂ ਸੰਸਥਾਨ ਦੇ ਸਾਰੇ ਜਿੰਨੇ ਵੀ ਸੇਵਕ ਨੇ ਉਹਨਾਂ ਨੂੰ ਬਹੁਤ-ਬਹੁਤ ਵਧਾਈ ਵੀ ਦੇਣਾ ਔਰ ਧੰਨਵਾਦ ਕਰਨਾ ਲੱਕੀ बहुत ही अपने आप को सौभाग्यशाली महसूस करती हूँ जो इस धरा को आज मेरे वार्ड नंबर उन्नीस में जो ये प्रोग्राम हो रहा है स्वामी जी मैं कहूँगी कि साक्षात जो है एक धर्म की नगरी जिसे पंजाब को कहा जाता है आज वो वार्ड नंबर उन्नीस में जो है, है और एज पार्षद अपने आप को बड़ा सौभाग्यशाली समझती हूँ कि ये जगह चुनी गई और यहाँ पर जो है इतना अच्छा जो विचार जो यहाँ पर किया जा रहा है जो आचरण दिखाया जा रहा है और उसे बहुत ही ज़्यादा आनंद ਮੇਰਾ ਨਾਮ ਜਨਕ ਰਾਜ ਗੋਇਲ ਆ ਮੈਂ ਇਸ 32 ਸੈਕਟਰ ਦਾ ਰਹਿਣ ਵਾਲਾ ਇਹ ਸਾਡੇ ਜਿਹੜੇ ਏਰੀਆ ਵਿੱਚ ਇਹ ਪ੍ਰੋਗਰਾਮ ਹੋ ਰਿਹਾ ਆ ਦਿਵਯਾ ਸ਼ਕਤੀ ਦਾ ਦਿਵਯਾ ਜੋਤੀ ਦਾ ਜੋ ਨੂਰ ਪਰ ਮਹਿਲ ਵਾਲੇ ਆ ਤੇ ਇਹ ਬਹੁਤ ਹੀ ਵਧੀਆ ਇਹਦੇ ਨਾਲ ਜਿਹੜਾ ਸਨਾਤਨ ਧਰਮ ਦੀ ਆ ਉਹ ਉਹਨੂੰ ਇੱਕ ਮਾਗੇ ਤੱਕਾ ਲੱਗੂਗਾ ਤੱਕਾ ਮੀਨਜ਼ ਵੀ ਉਹਨੂੰ ਇੱਕ ਇਹ ਹੋਊਗਾ ਵੀ ਸਾਰੇ ਲੋਕ ਇਕੱਠੇ ਹੋਏ ਆ ਸਰਾਂਧਨ ਧਰਮ ਵਾਲੇ ਹੈਗੇ ਆ ਹੋਰ ਧਰਮਾਂ ਵਾਲੇ ਵੀ ਲੋਕ ਆਏ ਹੋਏ ਆ ਜਿਹੜੇ ਕਿ ਬਹੁਤ ਵਧੀਆ ਈਕਾ ਇਹਦੇ ਨਾਲ ਮਾਗੇ ਸਾਰਿਆਂ ਨੂੰ ਇੱਕ ਧਰਮ ਦੇ ਰਾਹੀ Hindu ਧਰਮ ਦੇ ਰਾਹੀ ਜੁੜਨ ਦਾ ਮੌਕਾ ਮਿਲਿਆ ਤੇ ਮੈਂ ਧੰਨਵਾਦ ਕਰਦਾ ਇਹਨਾਂ ਦਾ ਜਿਨ੍ਹਾਂ ਨੇ ਇਹ ਪ੍ਰੋਗਰਾਮ ਕਰਵਾਇਆ ਔਰ ਦੂਸਰਾ ਜਿਨ੍ਹਾਂ ਨੇ ਜਿਹੜੇ ਲੋਕ ਆਏ ਇੱਥੇ ਇਹ ਸੁਣਨ ਲਈ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਧੰਨਵਾਦ ਨੇ ਇਹ ਪ੍ਰੋਗਰਾਮ ਹੋਣੇ ਚਾਹੀਦੇ ਆ ਔਰ ਇਹਨਾਂ ਨਾਲ ਗੱਲ ਹੋਈ ਸੀ ਮੇਰੀ ਇਹ ਅਗਲੇ ਸਾਲ ਮੇਰੇ ਘਰ 'ਚ ਭਗਵਤ ਗੀਤਾ ਵੀ ਕਰਵਾਉਣਗੇ ਚਲੋ ਤਾਂ ਸਾਰਿਆਂ ਨੂੰ ਬਹੁਤ-ਬਹੁਤ ਸਤਿ ਸ਼੍ਰੀ ਅਕਾਲ ਜੋ ਅੱਜ ਦਿਵੇ ਜੋਤੀ ਸਾਂਸਕ੍ਰਿਤੀ ਕਾਰਜਕ੍ਰਮ ਚੱਲ ਰਿਹਾ ਹੈ ਔਰ ਜਿਹੜੇ ਪ੍ਰਵਚਨ ਅੱਜ ਸਾਡੇ ਮਹਾਰਾਜ ਜੀ ਦੇ ਰਹੇ ਨੇ ਬਹੁਤ ਹੀ ਬਹੁਤ ਜ਼ਿਆਦਾ ਜ਼ਰੂਰੀ ਹੈ ਸਾਡੀ ਸੰਸਕ੍ਰਿਤੀ ਨੂੰ ਜਾਣਨਾ ਸਾਡੇ ਬੱਚਿਆਂ ਲਈ ਵੀ ਕਿਉਂਕਿ ਜਿਹੜੇ ਸਾਡੇ ਬੱਚੇ ਅੱਜਕਲ ਨਵੇਂ ਯੁੱਗ ਵੱਲ ਚੱਲ ਪਏ ਨੇ ਉਹਨਾਂ ਨੂੰ ਦੁਬਾਰਾ ਆਪਣੇ ਨੈਤਿਕਤਾ ਨਾਲ ਜੋੜਨਾ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਔਰ ਜੋ ਅੱਜ ਮੈਂ ਇਥੋਂ ਸਿੱਖਿਆ ਲੈ ਕੇ ਜਾ ਰਹੀਆਂ ਮੈਂ ਜ਼ਰੂਰ ਕੋਸ਼ਿਸ਼ ਕਰਾਂਗੀ ਕਿ ਆਪਣੇ ਬੱਚਿਆਂ ਨੂੰ ਵੀ ਉਹ ਜਿਹੜੀ ਸਿੱਖਿਆ ਦੇ ਸਕਾ ਔਰ ਲੋਕਾਂ ਨੂੰ ਅਪੀਲ ਕਰਨਾ ਚਾਹਾਂਗੀ ਕਿ ਇਹੋ ਜਿਹੜੇ ਯੱਗ ਹੁੰਦੇ ਆ ਉੱਥੇ ਜ਼ਰੂਰ ਆਓ ਕਿਉਂਕਿ ਆਪਣੇ ਧਰਮ ਨਾਲ ਜੁੜਨ ਦਾ ਬਹੁਤ ਅੱਛਾ ਇੱਕ ਮੌਕਾ ਮਿਲਦਾ ਹੈ ਸਾਨੂੰ ਔਰ ਬਹੁਤ ਅਚੀਆਂ ਚੀਜ਼ਾਂ